ਫਤਿਹ, ਗੱਦਾ ਤੇਰੇ ਫਰੈਂਡ ਨੂੰ ਦੇ ਦੇ।
ਮੈਂ ਬੁਟੀਕ ਰੱਖਣਾ ਚਾਦਰ ਨੂੰ ਪਾ ਕੇ। ਸੋਨੂ ਨੇ ਕੀ ਕੰਮ ਬਾਰਾ ਕਰਾ ਭੈਣ ਜੀ?
ਕੀ ਕੰਮ ਹੈ? ਕੀ ਕੰਮ ਹੈ? ਤੇਰੇ ਪਿੱਛੇ ਵੀ।
ਇਹ ਤੁਹਾਡੀਆਂ ਗੱਲਾਂ ਚੰਗੀਆਂ ਨਹੀਂ ਹੈਗੀਆਂ। ਹੈਂ? ਤੁਸੀਂ ਆਪਣੇ ਘਰੇ ਸਾਰੀ ਸਫਾਈ ਕਰਕੇ ਅੱਜ ਬੁਟੀਕ ਤੇ ਗੰਦ ਪਾ ਕੇ ਆਏ ਹੋ।
ਗੱਲ ਕੀ ਹੋਈ ਹੈ? ਕਿਹੜਾ ਕੰਮ ਕਰਾਂ?
ਉਹਦੇ ਗੱਦਾ ਸੁੱਟਣੇ ਪਏ ਬੁਟੀਕ ਦੇ ਅੱਗੇ। ਅਗਲਾ ਕੋਈ ਤੁਹਾਡੀ ਇਹੀ ਸਾਧ ਵੀ ਕਸਟਮਰ ਆਵੇ ਤੇ ਵਾਰ ਉਹ ਡਿੱਗ ਜੇ ਸਿੱਧਾ ਕਰ ਦੇ।
ਇੱਥੇ ਹੁਣ ਕਲੇਸ਼, ਇੱਥੇ ਹੁਣ ਕਲੇਸ਼ ਹੀ ਰਿਹਾ ਕਰੇਗਾ।
ਨਾਲੇ ਉਹਨਾਂ ਨੇ ਗੱਦਾ ਧੋ ਕੇ ਦਿੱਤਾ, ਇੰਨੀ ਗਰਮੀ ਕੀਤੀ ਤੇ ਕੱਲੀ ਲੱਗੀ ਸਿਰ ਦੀ ਕੰਮ ਹੀ ਕਰਾ ਦਾਂ ਨਾਲ।
ਹਾਂ, ਤੂੰ ਹੋ ਕੇ ਤਾਂ ਹਾਂ, ਤੇ ਤੂੰ ਵੀ ਕੰਮ ਹੀ ਕੱਢਿਆ ਤੇ ਸਾਰਾ ਸਾਫ਼ ਕਰਕੇ।
ਤੂੰ ਕੰਮ ਕੱਢਿਆ ਤੇ ਮੈਂ ਨਹੀਂ ਕੱਢਣਾ ਨਾ ਮੇਰਾ। ਹਾਂ।
ਲੈ ਸੋਨੂ ਨੇ ਸਫਾਈ ਕਰਤੀ। ਲੈ ਤੂੰ ਜਾ ਵੀ ਦਫਾ ਹੋ।
ਨਾ ਨਹੀਂ, ਵਿਚਾਰਾ ਵੀਡੀਓ ਬਣਾ ਰਿਹਾ। ਉਹਨੇ ਆਪਣੀ ਮੰਮਾ
ਕਹਿੰਦੇ ਪਤਾ ਨੀ ਟੇਬਲ ਤੇ ਆਉਂਦੇ ਨਹੀਂ ਕਹਿੰਦੇ।
ਆਉਂਦੇ ਤਾਂ ਹੈਗੇ ਨੇ।
ਫੇਰ ਸੁਣਾ ਫਿਰ।
ਸੱਤ ਦਾ ਸੁਣਾ, ਸੱਤ ਦਾ।
ਨਹੀਂ ਪੁੱਤ, ਆਪਾਂ ਏਦਾਂ ਥੋੜੀ ਕਿਸੇ ਨੂੰ
ਸੁਣਾ ਸੁਣਾ ਦੇ।
7 0 ਦਾ 0, 7 ਦਾ 7, 7 2 ਦਾ 40, 7 3 ਦਾ 29, 7 7 ਦਾ 48, 7 5 ਦਾ 35, 7 6 ਦਾ 42, 7 7 ਦਾ 49, 7 8 ਦਾ 56, 7 9 ਦਾ 63, 7 10 ਦਾ 73।
ਪ੍ਰੂਵ ਕਰਕੇ। ਵੈਰੀ ਗੁੱਡ।
ਲਓ ਜੀ, ਹੈ ਕੋਈ ਫਤਿਹ ਦੇ ਮੁਕਾਬਲੇ ਹੋਰ ਕੋਈ?
ਲਓ ਜੀ,
ਹੈ ਉਹ ਛੱਤ ਵੀ ਪਾਤੀ ਸੋਨੂ ਨਾਲ ਉੱਤੇ।
11 ਦਾ ਸੁਣਾਵਾ? 11 0 ਦਾ।
ਕੋਠੇ ਤੇ ਜਾਣਾ ਨਹੀਂ ਹੈਗਾ।
ਹਾਂ,
ਨਾ ਕੋਠੇ ਤੇ ਕਰਨਾ ਜਾ ਕੇ ਜਿੰਨਾ ਚਿਰ ਉੱਤੇ
ਨਹੀਂ ਇਹ ਤਾਂ ਗੱਲ ਹੈ, ਕੋਠੇ ਜਾ ਕੇ ਕੀ ਕਰਨਾ ਵਾਧੂ।
ਜਿੱਦਣ ਦੀਵਾਲੀ ਆਊਗੀ ਉਦੋਂ ਜਾਵਾਂਗੇ।
ਉਧਰੋਂ ਚੱਲ ਜਾ ਕਰਾਂਗੇ।
ਹੁਣ ਦੀਵਾਲੀ ਦੇ ਤਾਂ ਉਦੋਂ ਨੂੰ ਤਾਂ ਦੀਵਾਲੀ ਦੇ ਉੱਤੇ ਹੋਰ ਘਰ ਪਾ ਦੇਣਾ।
ਆਹ
ਹਾਂ, ਗੱਲਾਂ ਦੇਖ ਉਹਦਾ ਕਿਹੜੀਆਂ ਕਰਦਾ ਤੂੰ ਵੀ।
ਆ ਦੇਖੋ।
ਨਹੀਂ, ਪੁੱਛ ਲੈ ਤੁਹਾਨੂੰ ਭਾਜੀ ਨੂੰ ਅੜੀਏ।
ਅੜੀਏ ਇੱਥੇ ਉੱਤੇ ਲੱਗਦਾ ਵੀ ਘੱਟ ਪੇਂਟ ਫੇਰਿਆ ਹੋਇਆ ਹੈ।
ਕਿੱਥੇ? ਹਾਂ, ਉਰੇ ਲੱਗ ਰਿਹਾ।
ਉਹ ਉੱਤੇ
ਉੱਤੇ ਪੇਂਟ ਥੋੜੀ ਫੇਰਿਆ।
ਦੋ ਨਹੀਂ ਉੱਤੇ ਪੇਲੇ ਪਤਲਾ ਫੇਰਿਆ ਹੋਇਆ ਹੈ।
ਸਹੀ ਗੱਲ ਆ, ਉਰੇ ਲੱਗ ਰਿਹਾ।
ਇੱਕੋ ਸਿੰਗਲ ਹੀ ਕੀਤਾ ਬੱਬੀ ਨੇ ਕੀਤਾ।
ਹਾਂ, ਕਿੱਥੇ ਰੱਖਿਆ 2000 ਰੁਪਈਆ?
ਪਤਾ ਨਹੀਂ ਯਾਰ, ਗੁੰਮ ਗਿਆ।
ਹੈ?
ਗੁੰਮ ਗਿਆ।
ਗੁੰਮ ਗਿਆ ਦੀ ਲੱਗਦੀ। ਮੈਂ ਨਾ ਦਮਨ ਨੂੰ 2000 ਰੁਪਈਆ ਫੜਾਇਆ ਕੈਸ਼ ਕਿ ਆਪਣੀ ਮੰਮਾ ਨੂੰ ਦੇ ਦੇ, ਤੇ ਦਮਨ ਨੂੰ ਕੱਖ ਯਾਦ ਨਹੀਂ ਹੈਗਾ ਵੀ ਇਹਨੇ ਕਿੱਥੇ ਰੱਖਿਆ। ਇਹਦੀਆਂ ਲਾਈਟਾਂ ਲੂਟਾਂ ਕਿੱਥੋਂ ਚੱਲਣਗੀਆਂ? ਤੇ ਇਹਨੇ ਪਤਾ ਨਹੀਂ ਕਹਿੰਦੀ ਵੀ ਮੈਂ ਮੰਮਾ ਨੂੰ ਫੜਾਤਾ, ਹੁਣ ਰੱਬ ਜਾਣਦਾ ਫੜਾਇਆ ਕਿ ਨਹੀਂ ਫੜਾਇਆ ਹਨਾ, ਵੀ ਇਹਨੂੰ ਯਾਦ ਹੀ ਨਹੀਂ ਆਉਂਦਾ ਪਿਆ। ਤੇ ਉਹ ਹੁਣ ਇਹਨਾਂ ਨੂੰ ਲੱਭਣ ਨਹੀਂ ਦਿਆ। ਕਹਿੰਦੇ ਨੇ ਸਾਰੇ ਪਾਸੇ ਫੋਲ ਲਿਆ ਸੀ। ਲੈ ਦੱਸ, ਹੈਂ, ਘਰ 'ਚ ਚੋਰੀ ਵੀ ਨਹੀਂ ਹੋ ਸਕਦੀ, ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਮਾਨ ਚੋਰੀ ਹੋ ਗਿਆ। ਆ ਫਤਿਹ ਸਿੰਘ ਦਾ ਕੀ ਕਰਦਾ ਇੱਥੇ? ਅੱਛਾ, ਤੇਰਾ ਏ। ਇਹਨੂੰ ਇੱਥੇ ਰੱਖਦੇ ਹੁੰਦੇ ਨੇ ਕਿ ਇਹਨੂੰ ਲੁਕਾ ਕੇ ਰੱਖਦੇ ਹੁੰਦੇ ਨੇ? ਤੇ ਹੁਣ ਮੈਂ ਆਈ ਆ ਦਮਨ ਦੇ ਦਰਾਜ ਚੈੱਕ ਕਰਨ ਵੀ ਹੋ ਸਕਦਾ ਕਿਤੇ ਮੈਨੂੰ ਲੱਭ ਜਾਣ। ਦਮਨ, ਯਾਦ ਕਰ ਪੁੱਤ, ਇੰਨਾ ਮਜ਼ਾਕ ਥੋੜੀ ਹੈ।
ਯਾਰ, ਮੈਨੂੰ ਨਹੀਂ ਪਤਾ।
ਹੈਂ?
ਨਹੀਂ ਪਤਾ।
2000 ਦੀ ਕੁੰਡੀ ਲਵਾਤੀ ਤੂੰ ਆਪਣੀ ਮੰਮਾ ਨੂੰ। ਹੈਂ ਮੱਧੂ, 2000 ਦੀ ਕੁੰਡੀ ਲਵਾ ਰਹੀ ਹੈ ਤੂੰ ਆਪਣੀ ਮੰਮਾ ਨੂੰ।
ਯਾਰ, ਸੱਚੀ ਵਾਸਤੇ ਮੈਨੂੰ ਨਹੀਂ ਪਤਾ, ਮੈਂ ਭੁੱਲ ਗਈ।
ਯਾਰ ਮੇਰੀ ਗੱਲ, ਤੇਰੇ ਹੱਥ 'ਚ ਮੈਂ ਫੜਾ ਕੇ ਤੈਨੂੰ ਮੈਂ ਦੋ ਵਾਰੀ ਕਹਿ ਕੇ ਗਈ ਆ ਕਿ ਦਮਨ।
ਤੁਸੀਂ ਮੈਨੂੰ ਕਿਹਾ ਆਪਣੀ ਮੰਮਾ ਨੂੰ ਫੜਾਇਆ ਤੇ ਮੈਂ ਮੰਮਾ ਕਾਲ ਤੇ ਲੱਗੇ ਸੀਗੇ ਕਿਸੇ ਨਾਲ। ਤੇ ਮੈਂ ਕਿਹਾ ਮੰਮਾ ਪੈਸੇ, ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ।
ਤੂੰ ਮੰਮਾ ਨੂੰ ਚਾਹ ਫੜਾਉਣ ਗਈ ਹੈ, ਨਾ ਕਿ ਮੰਮਾ ਨੂੰ ਪੈਸੇ ਫੜਾਉਣ ਗਈ ਹੈ।
ਚਾਹ ਨਹੀਂ ਫੜਾਉਣ ਗਈ ਸੀ, ਪੈਸੇ ਫੜਾਉਣ ਗਈ ਸੀ।
ਤੇ ਫਿਰ ਹੁਣ ਤੇਰੀ ਮੰਮੀ ਨੇ ਪਤਾ ਨਹੀਂ ਕਿੱਥੇ ਰੱਖ ਛੱਡੇ ਨੇ। ਕੀ ਫਾਇਦਾ ਹੋਇਆ ਇਹਦੇ ਨਾਲ? ਤਾਂ ਚੰਗਾ ਮੈਂ ਤੁਹਾਨੂੰ ਨਾ ਹੀ ਦਿੰਦੀ, ਮੈਂ ਆਪਣੇ ਕੋਲ ਹੀ ਰੱਖ ਲੈਂਦੀ। ਦਮਨ ਨੇ ਕੀ ਗਾਹ ਪਾਇਆ ਏ? ਹੈਂ, ਇਹ ਕੀ ਗਾਹ ਪਾਇਆ ਏ?
ਮੰਮਾ ਹੋਣਾ ਦਾ।
ਨਾ ਭਾਈ, ਪਰ ਤੁਸੀਂ ਤੇ ਕਹਿੰਦੇ ਵੀ ਦਰਾਜ ਦਰੂਜ ਸਾਰੇ ਫੋਲ ਲਏ ਨੇ, ਹਨਾ?
ਸਭ ਕੁਝ ਫਰੋਲ ਲਿਆ।
ਵੇਖੋ ਗਾਇਸ, ਹੈਰਾਨੀ ਵਾਲੀ ਗੱਲ ਹੈ। ਆ ਕਿਤੇ ਬੁੱਗੂ ਚ ਤਾਂ ਨਹੀਂ ਪਾਤੇ ਹੈਂ? ਇਹਦੇ ਨਾਲ ਤਾਂ ਚੰਗਾ ਮੈਂ ਨਾ ਦਿੰਦੀ, ਮੈਂ ਆਪਣੇ ਕੋਲ ਹੀ ਰੱਖ ਲੈਂਦੀ। ਮੈਨੂੰ ਤੇ ਇੱਥੋਂ ਤੱਕ ਵੀ ਯਾਦ ਹੈ ਵੀ ਤਿੰਨ ਨੋਟ 5-500 ਦੇ ਸੀਗੇ ਤੇ ਬਾਕੀ ਨੋਟ 100-100 ਦੇ ਸੀਗੇ। ਤੇ ਹੁਣ ਪਤਾ ਨਹੀਂ ਰੱਬ ਜਾਣਦਾ ਕਿ ਕਿੱਥੇ ਗਏ ਨੇ, ਕਿੱਥੇ ਨਹੀਂ ਗਏ। ਬਸ ਤਾਂ ਦਾਨ ਪੁੰਨ ਸੀਗਾ, ਮੈਨੂੰ ਲੱਗਦਾ ਨਿਕਲ ਗਿਆ, ਹੁਣ ਨਹੀਂ ਲੱਭਦਾ। ਡਾਂਗ ਮਾਰ ਕੇ ਘਰੋਂ ਕੱਢ ਰਹੇ ਨੇ। ਫਤਿਹ ਸੋਨੂ ਰਣਿਆ ਛੱਤ ਪਾਈ, ਫਤਿਹ ਨੇ ਸਾਰੀ ਛੱਤ ਖਰਾਬ ਕਰਤੀ। ਲੜਾਈ ਹੋ ਰਹੀ ਹੈ, ਲੜਾਈ। ਦਮਨ, ਇਹ ਦਮਨ ਪੁੱਤ, ਇੱਕ ਵਾਰੀ ਹੋਰ ਸਰਚ ਮਾਰ ਲੈ ਮੇਰਾ ਪੁੱਤ ਬਣ ਕੇ। ਬਾਹਰ ਲੜਾਈ ਹੋ ਗਈ, ਕਲੇਸ਼ ਪੈ ਗਿਆ ਬਾਹਰੇ।
ਡਿੱਗ ਡੁੱਗ ਗਏ ਕਿਤੇ।
ਮੇਰੇ ਨਾਲ ਦੇਖ ਲਓ ਗਾਇਸ, ਮੈਂ ਕੀ ਕੀਤਾ, ਮੈਂ ਪੈਂਟ ਦੀ ਜੇਬ 'ਚ ਪੈਸੇ ਪਾ ਰੱਖੇ ਤੇ ਮੈਂ ਰਸੋਈ 'ਚ ਗੱਲ ਕਰਦੀ ਕਰਦੀ ਨੇ ਉਹ ਆਪਣੀ ਜੇਬ 'ਚੋਂ ਪੈਸੇ ਕੱਢੇ, ਮੈਨੂੰ ਲੱਗਿਆ ਸੀ ਕਾਗਜ਼ ਆ, ਮੈਂ ਕੱਢੇ, ਚੱਕ ਕੇ ਮਾਰਤੇ, ਸਿੱਟੇ ਬਾਹਰ। ਠੀਕ ਹੈ, ਮੈਨੂੰ ਕੁਝ ਵੀ ਨਹੀਂ ਪਤਾ। ਤੇ ਮੇਰੇ ਕੋਲ ਮੰਮੀ ਆਏ ਤੇ ਮੈਨੂੰ ਕਹਿੰਦੇ, ਗਗਨ ਤੇਰਾ ਕੁਛ ਚੋਰੀ ਹੋਇਆ? ਮੈਂ ਨਾ ਹੋਰ ਕੁਛ ਨਹੀਂ, ਮੈਂ ਆਪਣੇ ਹੱਥਾਂ 'ਚ ਬਸ ਰਿੰਗਸ ਵੇਖੀਆਂ। ਮੈਂ ਕਿਹਾ ਵੀ ਨਹੀਂ, ਕੁਛ ਨਹੀਂ ਚੋਰੀ ਹੋਇਆ। ਮੈਂ ਕੰਨਾਂ ਨੂੰ ਹੱਥ ਮਾਰਿਆ, ਮੈਂ ਕਿਹਾ ਨਹੀਂ, ਕੁਛ ਵੀ ਨਹੀਂ ਚੋਰੀ ਹੋਇਆ ਮੇਰਾ ਤਾਂ। ਤੇ ਮੰਮੀ ਕਹਿੰਦੇ, ਜ਼ਿਆਦਾ ਪੈਸੇ ਆ ਰਹੇ ਤੇਰੇ ਕੋਲ। <laughs> ਮੇਰਾ ਫੇਰ ਹਾਸੀ ਨਿਕਲ ਗਈ। ਮੈਂ ਕਿਹਾ ਵੀ ਪੈਸੇ, ਫਿਰ ਮੈਨੂੰ ਲੱਗਿਆ ਵੀ ਮੈਂ ਕੱਲ ਕੁੜਤੇ 'ਚ ਪੈਸੇ ਪਾਏ, ਹੋ ਸਕਦਾ ਮੈਂ ਉਹ ਵਿੱਚ ਭੁੱਲ ਗਈ ਹੋਵਾਂ ਹਨਾ, ਵੀ ਦਿੱਤੇ ਹੋਣਗੇ ਦੀਦੀ ਨੇ ਕੱਢ ਕੇ।
ਜਿੱਦਣ ਤੁਸੀਂ ਮੈਨੂੰ ਪੈਸੇ ਦਿੱਤੇ ਸੀਗੇ, ਉਦੋਂ ਤੁਸੀਂ ਕੀ ਪਾਇਆ ਸੀ?
ਉਦੋਂ ਮੈਨੂੰ ਇਹ ਨਹੀਂ ਪਤਾ ਕੀ ਪਾਇਆ, ਪਰ ਮੈਨੂੰ ਇੰਨਾ ਪਤਾ ਮੈਂ ਫਰਾਈਡੇ ਨੂੰ ਦਿੱਤੇ ਸੀ।
ਤੁਸੀਂ ਆਪਣੀ ਪੈਂਟ ਪੁੰਟ ਦੀ ਜੇਬ 'ਚ, ਮੈਂ ਤੁਹਾਨੂੰ ਕਿਤੇ ਵਾਪਸ ਨਾ ਦੇ ਦਿੱਤੇ ਹੋਣ ਕਿ ਮੰਮਾ ਨੇ ਲਿੱਤੇ ਨਹੀਂਗੇ।
ਮੈਨੂੰ ਵਾਪਸ ਨਹੀਂ ਦਿੱਤੇ।
ਤੁਸੀਂ ਪੈਂਟ ਪੁੰਟ ਦੀ ਜੇਬ 'ਚ ਪਾਏ।
ਮੇਰੀ ਪੈਂਟ ਦੀ ਜੇਬ 'ਚ ਮੇਰੇ ਪੈਸੇ ਪਏ ਸੀ, ਫਿਰ ਮੈਂ ਗਿਣ ਕੇ ਆਪਣੇ ਪਰਸ 'ਚ 2000 ਰੁਪਈਆ ਪਾ ਲਿਆ, 1000 ਰੁਪਈਆ ਪਾ ਲਿਆ ਤੇ 2000 ਰੁਪਈਆ ਕੱਢ ਕੇ ਤੁਹਾਨੂੰ ਦੇ ਤਾ ਮੈਂ, ਕਿਉਂਕਿ ਉਦੋਂ ਮੇਰੇ ਕੋਲ ਕੈਸ਼ ਪਿਆ ਸੀ। ਐਕਚੁਅਲ 'ਚ ਕੀ ਹੈ, ਮੈਂ ਕੈਸ਼ ਆਪਣੇ ਕੋਲੇ ਬਹੁਤ ਘੱਟ ਰੱਖਦੀ ਆ।
ਮਾਸੀ ਮੈਨੂੰ ਚਿਪਸ ਨਹੀਂ ਦੇ ਰਿਹਾ।
ਤੇ ਕਿੱਥੋਂ ਲਿਆਂਦੇ ਇਹ?
ਲਿਆ ਦੇ ਚਾਹ। ਚਾਹ ਪੀ ਲੈ।
ਤੂੰ ਐ ਕਰ ਹਾਂ, ਪਹਿਲਾਂ ਆਲੂ ਭੁਜੀਆ ਨਾ ਖਾ ਤੇ ਤੂੰ ਪਹਿਲਾਂ ਉਹਦੇ ਕੋਲ ਜਾ ਕੇ ਚਿਪਸ ਲੈ ਆ।
ਆ ਪਈ ਆ ਮੰਮਾ ਮੇਰੇ ਕੋਲੇ ਚਾਹ।
ਸੋਨੂੰ, ਇੱਥੇ ਪਈ ਤੇਰੀ ਚਾਹ। ਤੇ ਮੈਨੂੰ ਲੱਗਦਾ ਉਹ ਪੈਸੇ ਨਾ ਤੁਸੀਂ ਜਿਹੜਾ ਬਾਹਰੇ ਤੇਰੀ ਮੰਮਾ ਕੰਮ ਨਹੀਂ ਕਰਨ ਦੇ ਉਦੋਂ ਖਲਾਰਾ ਜਿਹਾ ਪਿਆ ਸੀ ਤੇ ਤੁਸੀਂ ਕੂੜੇ 'ਚ ਚੱਕ ਕੇ ਸਿੱਟ ਸੁੱਟ ਦਿੱਤੇ ਨੇ।
ਨਹੀਂ ਨਹੀਂ।
ਹਾਏ, ਇਹਦੇ ਨਾਲ ਤੇ ਮੈਂ ਨਾ ਹੀ ਦਿੰਦੀ ਚੰਗਾ ਸੀ ਤੈਨੂੰ।
ਗਗਨ ਨਾ, ਹੁਣ ਮੈਨੂੰ ਪਤਾ ਕਿੰਨਾ ਟੈਨਸ਼ਨ ਹੋਈ ਵੀ 2000 ਰੁਪਈਆ ਥੋੜਾ ਨਹੀਂ, ਬਹੁਤਾ ਨਹੀਂ।
ਹੋਰ ਕਮਾਲ ਹੋ ਗਈ ਯਾਰ ਜਮੇ। ਪਾਇਆ ਕੀ ਸੋਨੂੰ ਤੂੰ, ਇਹ ਵੀ ਨਹੀਂ ਨਾ ਯਾਦ।
ਮੈਂ ਤਾਂ ਕੋਈ ਜੇਬ ਨਹੀਂ ਛੱਡੀ, ਕੋਈ ਕੁਛ ਨਹੀਂ ਛੱਡਿਆ।
ਗੱਲ ਦੱਸਾਂ?
ਦਮੂ ਫੋਕੀਆਂ ਧਮਕੀਆਂ ਦਿੰਦੀ ਰੋਜ਼ ਫਤਿਹ ਨੂੰ।
ਗੱਲ ਦੱਸਾਂ, ਗੱਲ ਦੱਸਾਂ, ਗੱਲ ਦੱਸਾਂ।
ਦਮੂ ਦਈ ਮੈਨੂੰ ਚਾਹ।
ਗੱਲ ਦੱਸਾਂ ਤੇਰੀ।
ਕੱਪ ਤੇ ਹੈ ਨਹੀਂ ਕੋਈ।
ਬੋਲ ਤਾਂ ਲੈ।
ਦਮੂ, ਇੱਥੇ ਨਾ ਫੜਾ ਸੂਟਾਂ 'ਚ ਚਾਹ।
ਫਤਿਹ, ਦਮਨ ਉਹ ਕਹਿੰਦਾ ਇੱਧਰ ਦੀ ਫੜ ਲੈ, ਉੱਪਰੋਂ ਖੋਲ ਖਿੜਕੀ।
ਹੈਲੋ, ਹਾਂਜੀ ਹਾਂਜੀ ਦੀ।
ਹਟ ਜਾ, ਮੈਂ ਸੁੱਟੂੰਗਾ।
ਦੇਖ ਦੇਖ ਕਿੱਧਰੋਂ ਦੀ।
ਉੱਥੇ ਨਾ ਅਵਤਾਰ ਸਿੰਘ ਮੁੰਡਾ ਹੋਏਗਾ, ਉਹਨੂੰ ਫੜਾ ਦਿਓ।
ਦੱਸ ਤੂੰ ਮੁੰਡਾ।
ਲੋ ਗਾਇਸ, ਪੈਸੇ ਤੇ ਪਰਸ ਤੇ ਭਾਵੇਂ ਨਾ ਲੱਭੇ, ਪਰ ਹੋਰ ਸਮਾਨ ਜ਼ਰੂਰ ਲੱਭੇਗਾ। ਕੈਟਲਾਂ ਲੱਭਣ ਦੀਆਂ, ਹੋਰ ਪਤਾ ਨਹੀਂ ਕੀ ਕੀ ਲੱਭਣ ਦਿਆ, ਪਰ ਪਰਸ ਵਾਲੀ ਕਮਾਲ ਹੋ ਗਈ, ਸੱਚੀ ਮੈਂ ਹੈਰਾਨ ਆ। ਦਮਨ, ਉਹ ਕੀ ਬਲੈਕ ਕਲਰ ਦਾ ਕੋਟੀ ਹੈ?
ਔਰ ਬਲੈਕ ਕਲਰ ਦਾ ਪਰਸ ਨਹੀਂ।
ਕਹਿੰਦੇ ਹੋਰਾਂ ਨੂੰ ਹੋਰੀ ਦੀ, ਅੰਨਾਂ ਨੂੰ ਅੰਨੇ ਨੂੰ ਡੰਗੋਰੀ ਦੀ। ਓ my God, too much nice ਪਜਾਮਾ। ਉਹ ਕੀ ਪਿਆ? ਮੇਰਾ ਕੁੜਤਾ ਇੱਥੇ ਕਿੱਥੇ ਆ ਗਿਆ ਜਿਹੜਾ ਮੈਂ ਤੁਹਾਡਾ ਲਿਆ ਸੀ? ਕਿ ਉਹਦੇ ਨਾਲ ਦੀ ਸਲਵਾਰ ਹੈ?
ਤੁਹਾਨੂੰ ਕੁੜਤੇ ਦੀ ਪਈ ਐ, ਇੱਥੇ ਪੈਸੇ ਨਹੀਂ ਲੱਭ ਰਹੇ ਯਾਰ।
ਉਹ ਤੇ ਹੁਣ ਮੈਨੂੰ ਵੀ ਟੈਨਸ਼ਨ, ਮੈਂ ਕੀ ਕਰਾਂ ਜਦੋਂ ਤੁਹਾਨੂੰ ਚੇਤਾ ਹੀ ਨਹੀਂ ਹੈਗਾ ਵੀ ਕਿੱਥੇ ਰੱਖ ਛੜਿਆ, ਕਿੱਥੇ ਨਹੀਂ, ਰੱਬ ਜਾਣਦਾ।
ਆ ਡੀਪਲੀ ਤਾਂ ਦਮੂ ਰੱਖਿਆ ਹੀ ਨਹੀਂ, ਉਹਨਾਂ ਡੀਪਲੀ ਰੱਖਿਆ ਹੀ ਨਹੀਂ। ਨਹੀਂ, ਉਧਰ ਪਾਪਾ ਦੀ ਪੈਂਟ। ਆਹ ਤਾਂ ਬੜਾ ਪੁਰਾਣਾ ਸਮਾਨ ਪਿਆ।
ਨਵੇਂ ਘਰ ਚ ਕਾਹਦਾ ਸ਼ਿਫਟ ਕੀਤਾ, ਨੁਕਸਾਨ ਹੋ ਗਿਆ ਦੀਦੀ ਹੋਰਾਂ ਦਾ। ਆ ਵੀ ਨਹੀਂ ਖੁੱਲਣ ਦਿਆ, ਆ ਵੀ ਖੋਲੋ।
ਕਲਾਸ ਨਾ ਖੁੱਲਣਾ। ਖੜੇ ਦਮੂ, ਆ ਚਾਦਰਾਂ ਨੇ ਮੁੜ ਕੇ ਫਿਰ ਚਾਦਰਾਂ ਗੁੰਮ ਹੋ ਜਾਣੀਆਂ ਨੇ।
ਭਾਵੇਂ ਇਹਦੇ 'ਚ ਹੀ ਹੋਵੇ। ਕਹਿੰਦੀ ਦਮਨ, ਇਹ ਦਮਨ, ਜ਼ੋਰ ਲਾ ਕੇ ਇਹਨੂੰ ਖੋਲ, ਛੇਤੀ ਕਰ ਛੇਤੀ, ਇਹਦੇ ਤੇ ਲਾ ਜ਼ੋਰ।
ਦਮੂ, ਆ ਪਾਉਣਾ ਹੈ?
ਹੋ ਸਕਦਾ ਇਹਦੇ ਵਿੱਚ ਹੋਵੇ, ਪਾ ਲਿਆ ਕਰ, ਘਰੇ ਨਿੱਘਾ ਏ। ਲਓ ਜੀ, ਭਾਵੇਂ ਇਹਦੇ ਵਿੱਚ ਹੋਵੇ ਪਰਸ।
ਆ
ਆਏ
ਨਹੀਂ, ਉਹ ਬਹੁਤ ਪੁਰਾਣੇ ਪਿਛਲੀਆਂ ਗਰਮੀਆਂ ਦੇ ਕੱਪੜੇ ਪਏ ਨੇ।
ਲੈ ਤੁਹਾਨੂੰ ਕਰ ਚੈੱਕ, ਕੋਈ ਪਤਾ ਨਹੀਂ ਹੁੰਦਾ ਭਾਵੇਂ ਦਿਮਾਗ ਦਾ।
ਨਹੀਂ ਨਹੀਂ,
ਨਾ ਜੀ, ਦੱਸ, ਮਤਲਬ ਘਰੋਂ ਹੀ ਪਰਸ ਨਹੀਂ ਲੱਭਣ ਦਿਆ, ਪੈਸਿਆਂ ਦਾ ਤੇ ਚੇਤਾ ਹੀ ਨਹੀਂ।
ਉਹ ਪਰਸ ਤਾਂ ਮੈਂ ਖੜਦੀ ਨਹੀਂ।
ਚਲੋ ਦਮਨ ਨੂੰ, ਮੈਨੂੰ ਯਾਦ ਹੈ ਕਿ ਮੈਂ ਇਹਨੂੰ ਫੜਾਏ ਨੇ, ਇੰਨਾ ਸ਼ੁਕਰ ਕਿ ਮੈਨੂੰ ਯਾਦ ਹੈ ਮੈਂ ਇਹਨੂੰ ਫੜਾਏ ਨਹੀਂ, ਤੇ ਮੇਰੀ ਮੈਮਰੀ ਇਹੋ ਜਿਹੀ ਕਿ ਮੈਂ ਗੱਲ ਕਰਦੀ ਚੇਤਾ ਭੁੱਲ ਜਾਂਦੀ ਕਿ ਮੈਂ ਕੀ ਗੱਲ ਕਰਨ ਡਈ ਹਾਂ। ਤੇ ਪਰ ਦਮਨ ਨੂੰ ਅੱਗੋਂ ਇਹ ਨਹੀਂ ਯਾਦ ਵੀ ਹਾਂ ਦਮਨ, ਹੋ ਸਕਦਾ ਇਹ 'ਚ ਰੱਖਤਾ ਇਹ ਸਮਾਨ ਸਮੂਨ ਕਈ ਵਾਰੀ।
ਦੀਵਾਨ ਬੈੱਡ 'ਚ ਦੇਖੋ। ਹਾਂ,
ਅਰੇ ਐਡਾ ਡੂੰਘਾ ਥੋੜੀ ਰੱਖੂੰਗੀ ਮੈਂ।
ਉਹ ਯਾਰ, ਕਈ ਵਾਰੀ ਬੰਦਾ ਸਮਾਨ ਸਮੂਨ ਕੱਢਦਾ ਰੱਖ ਦਿੰਦਾ ਏ। ਓ ਮਾਈ ਗੋਡ, ਜੀਵਨ ਆ ਕੀ ਪਿਆ ਦਮਨ ਉੱਤੇ ਲਿਫਾਫੇ ਜੇ ਇਹਨਾਂ 'ਚ ਦੇਖ। ਇਹ ਦਮਨ ਉਹ ਟਾਈਮ ਜਦੋਂ ਕੋਈ ਮੁਸੀਬਤ 'ਚ ਹੁੰਦਾ ਤੇ ਕੈਮਰਾਮੈਨ ਖੜੇ ਹੁੰਦੇ ਕੋਲ।
ਪਰੇ ਉਹ ਮੜੇ ਮੈਂ ਦੇਖਾਂ।
ਇਹਦੇ ਵਿੱਚ ਵੀ ਹੈ।
ਸੋਨੂੰ ਕੋਈ ਵੀਡੀਓ ਵੇਖ ਪਿਛਲੀ, ਕਿਹੜੀ ਵੀਡੀਓ 'ਚ ਤੂੰ ਪਰਸ ਫੜਿਆ ਸੀ?
ਨਾ, ਮੈਂ ਫੜਦੀ ਘੱਟ ਸੀ ਉਹ ਪਰਸ।
ਦੇ ਦਿਓ, ਇਹ ਸਾਰਾ ਸਮਾਨ ਰੱਖਣ ਵਾਲਾ ਉਧਰ।
ਤੁਹਾਡੇ ਜਿਹੜੇ ਇੱਧਰ ਲਿਫਾਫੇ ਪਰਸ ਪੁਰਸ 'ਚ ਪਏ,
ਆਪ ਨਹੀਂ ਕਰਨਾ।
ਜਰਾ ਮੇਰਾ ਟੌਪ।
ਉਹ ਲੈ ਗਏ ਸੀ?
ਪਏ ਰਹਿਣ ਦੇ ਤਾਂ। ਫੜ ਜਾ, ਫੜ ਜਾ।
ਉਹ ਹੀ ਲੱਭ ਗਿਆ। ਦਮੂ, ਇਹ ਤਾਂ ਰਹਿਣ ਦੇ ਪੁੱਤ, ਇਹ ਤਾਂ ਫੇਰ ਤੂੰ ਖਲਾਰਾ ਪਾ ਲੈਣਾ, ਪਾਣੀ ਤੂੰ ਹੈ ਨਹੀਂ ਸਿਆਲ 'ਚ।
ਦਮੂ, ਉਹ ਨਹੀਂ ਪੈਣੀ ਹੈਗੀ ਪੁੱਤ ਗ ਸਿਆਲ ਚ।
ਉਹ ਯਾਰ, ਉਹ ਪਿਆ ਟੌਪ, ਮੇਰਾ ਟੌਪ ਲੱਭ ਗਿਆ।
ਮੈਂ ਕਿਹਾ ਕਿਤੇ ਪਰਸ ਪਿਆ ਏ।
ਮਾਰਾਂ ਥੱਪੜ ਤੇਰੇ ਮੂੰਹ ਤੇ। ਟੌਪ ਦੀ ਅੱਗ ਲੱਗੀ ਪਈ ਹੈ।
ਅੱਛਾ, ਮੈਂ ਕਿਹਾ ਸੀ ਨਾ ਤੁਹਾਨੂੰ ਕਿ ਪਰਸ ਚਾਹੇ ਲੱਭੇ ਨਾ ਲੱਭੇ, ਹੋਰ ਮਟੀਰੀਅਲ ਜ਼ਰੂਰ ਲੱਭ ਜਾਣਾ।
ਹੈਂਗਰ ਫੜ ਆਪਣੀ ਅਲਮਾਰੀ 'ਚ।
ਆਏ ਮਣਾ, ਮੈਂ ਬਹਿ ਕੇ ਵੇਖਾਂ ਕਿਉਂਕਿ ਮੈਂ ਹੁਣ ਕੁਛ ਨਹੀਂ ਕਰ ਸਕਦੀ। ਮੈਂ ਤਾਂ ਆਪਣੀ ਅਲਮਾਰੀ 'ਚ ਵੀ ਦੇਖ ਲਿਆ, ਥੱਲੇ ਵੀ ਦੇਖ ਲਿਆ ਸਮਾਨ, ਉੱਥੇ ਵੀ ਨਹੀਂ ਪਿਆ ਹੈਗਾ।
ਦੂਜੇ ਹੈਂਗਰ ਰਹਿ ਗਏ ਸੀ ਤੈਨੂੰ?
ਆਹ ਕੱਢ ਕੇ ਵੇਖਿਆ ਇਹਦਾ ਟੇਬਲ ਦਾ ਇਧਰੋਂ ਆਹ।
ਉਹ ਵੀ ਚੱਕ ਲਓ ਹੈਂਗਰ।
ਨਿਆ। ਅੱਜ ਅਸੀਂ ਬਣਾਏ ਨੇ ਕੜੀ ਚੌਲ ਤੇ ਵਲੋਗ ਮੈਂ ਬਹੁਤ ਦਿਨਾਂ ਬਾਅਦ ਕੰਟੀਨਿਊ ਕਰ ਰਹੀ ਹਾਂ ਕਿਉਂਕਿ ਮੇਰੀ ਥੋੜੀ ਸਿਹਤ ਠੀਕ ਨਹੀਂ ਹੈਗੀ। ਮੇਰੇ ਲੱਕ 'ਚ ਅਜੇ ਵੀ ਬਹੁਤ ਦਰਦ ਹੋ ਰਿਹਾ ਸੀਰੀਅਸ, ਪੂਰੇ ਐਨ ਅੱਗ ਨਿਕਲਣ ਲੱਗ ਜਾਂਦੀ ਹੈ ਲੱਕ ਦੇ ਵਿੱਚੋਂ। ਤੇ ਬਸ ਮੈਂ ਇੱਕ ਅੱਧੇ ਦਿਨ 'ਚ ਪਲਾਨ ਕਰ ਰਹੀ ਹਾਂ ਡਾਕਟਰ ਕੋਲ ਜਾਣ ਦਾ, ਫਿਰ ਆਪਾਂ ਦਿਖਾਉਂਦੇ ਹਾਂ ਕੀ ਚੱਕਰ ਹੈ। ਤੇ ਹੁਣ ਮੈਂ ਆ ਗਈ ਇੱਧਰ ਦੀਦੀ ਘਰੇ ਕੜੀ ਦੇਣ, ਕਿਉਂਕਿ ਅੱਜ ਅਸੀਂ ਕੜੀ ਬਣਾਈ ਹੈ। ਤੇ ਅਮਨ ਕਹਿੰਦੀ ਕੜੀ ਫੜਾਇਆ, ਤੇ ਇਹਨਾਂ ਨੇ ਨਾ ਲਾਈਟਾਂ ਲਾਈਆਂ ਨਾ ਕੁਛ ਹੋਰ। ਫਤਿਹ ਸਿੰਘ ਜੀ ਇੱਧਰ ਹੀ ਆ ਕੇ ਬੈਠੇ ਹੋਏ ਨੇ। ਫਤਿਹ, ਓ ਫਤਿਹ, ਆ ਖੋਲੀ ਪੁੱਤ ਦਰਵਾਜ਼ਾ, ਮੈਂ ਉੱਧਰ ਤੇਰੀ ਰੋਟੀ ਪਾ ਕੇ ਬੈਠੀ ਆ। ਹੈਂ ਫਤਿਹ,
ਭੁੱਲ ਗਿਆ।
ਮੈਂ ਰੋਟੀ ਪਾ ਕੇ ਬੈਠੀ ਖਾਣ ਤੇਰੀ। ਹੈਂ, ਆ ਬੰਦ ਕਰ ਦੇ ਪੁੱਤ, ਤੇ ਕਾਪੀਰਾਈਟ ਆ ਜਾਣਾ।
ਪਤਾ ਨਹੀਂ।
ਬਣਾਈ ਸੀ ਮੈਂ ਤਾਂ ਸਬਜ਼ੀ ਬਣੀ ਪਈ ਸੀ ਸਬਜ਼ੀ ਤਾਂ ਮੇਰੀ।
ਹੂੰ
ਮੈਂ ਜਦੋਂ ਮੈਂ ਦੁੱਧ ਲੈਣ ਗਿਆ ਸੀ ਨਾ, ਮੈਨੂੰ ਟਾਈਮ ਕਿਉਂ ਲੱਗਿਆ?
ਹਾਂ। ਹੂੰ
ਕਿਉਂਕਿ ਮੈਂ ਉੱਥੇ ਨਾ ਜਿਹੜੀ ਉਹਨਾਂ ਦੀ ਵੱਛੀ ਨਹੀਂ ਹੈਗੀ, ਉੱਥੇ ਮੈਂ ਉਹਨੂੰ ਬੋਤਲ ਦੁੱਧ ਦੀ ਏਡੀ ਵੱਡੀ ਹੁੰਦੀ, ਮੈਂ ਉਹਨੂੰ ਉਹ ਪਾਤੀ, ਪੀ ਗਈ ਸਾਰੀ ਦੁੱਧ।
ਹੂੰ ਅੱਛਾ, ਸਬਜ਼ੀ ਆ ਪਈ ਤੁਹਾਡੀ। ਕੀ ਬਣਾਇਆ ਤੁਸੀਂ?
ਮੈਂ ਪੱਤਾ ਗੋਭੀ ਬਣਾਈ ਆ। ਉਹੀ ਪਈ ਆਹ ਲੱਗੀ ਭਾਂਡੇ ਸਾਰੇ ਕੌਲੀਆਂ ਉਰੇ ਹੀ ਪਈਆਂ ਨੇ।
ਕਾਫੀ ਲੱਭਣ ਦੀ
ਇੱਕ ਇਹ ਇੱਕ ਹੋਰ ਆ, ਖੜ ਜਾ।
ਫਤਿਹ, ਆ ਕੇ ਰੋਟੀ ਖਾ ਲੈ ਫਿਰ ਅੱਜ।
ਆ ਵੀ ਕੌਲੀ ਇਹ ਵੀ ਲੈ ਜਾ।
ਉਰੇ ਖਾ ਲੈਣਾ।
ਬਹੁਤ ਕੌਲੀਆਂ ਪਈਆਂ ਨੇ।
ਉਹ ਤਾਂ ਹੁਣ ਉੱਥੇ ਪਾਈ ਪਈ, ਹੁਣ ਮੈਂ ਫੇਰ ਚੁੱਕ ਕੇ ਇੱਥੇ ਲਿਆਵਾਂ।
ਕੋਈ ਨਾ।
ਲੈ ਕਹਿੰਦਾ ਕੋਈ ਨਾ, ਰੋਟੀ ਖਾ ਕੇ ਫੇਰ ਆ ਜੀ।
ਖੜ ਜਾ, ਖੜ ਜਾ, ਮੈਂ ਆ ਵੀ ਫੜਾਵਾਂ।
ਇਸ਼ਕਾਂ ਵਿੱਚ ਦੀ
ਆ ਗੜਵੀ ਵੀ ਹੈ।
ਸੁਨਾਮ ਤਾਂ ਨਹੀਂ ਜਾਣਾ?
ਸੁਨਾਮ ਜਦੋਂ ਨੂੰ ਆਉਣਾ ਉਦੋਂ ਨੂੰ ਕੀ ਕਰਨ ਜਾਵਾਂਗੇ ਸੁਨਾਮ? ਉਦੋਂ ਸਾਰਾ ਬਾਜ਼ਾਰ ਬੰਦ ਹੋ ਜਾਂਦਾ ਜਦੋਂ ਨੂੰ ਅਵਤਾਰ ਹੋ।
ਉਹਨੇ ਸੂਟ ਭੇਜਿਆ ਹੀ ਨਹੀਂ ਹੈਗਾ ਅਮਜਦ ਨੇ।
ਕਿੰਨੇ?
ਹਲੋ, ਮੈਂ ਰੋਟੀ
ਉਹ ਸੂਟ ਉਹਨੂੰ ਦੇ ਆਇਆ ਅਬਦੁਲ ਨੂੰ ਮੈਨੂੰ ਲੱਗਦਾ।
ਅੱਛਾ,
ਸ਼ਾਇਦ ਮੈਂ ਕੱਲ ਪੁੱਛਿਆ ਸੀ ਆਪਣਾ।
ਪਤਾ ਨਹੀਂ ਹੁਣ ਕੀ ਕੀਤਾ ਹੋਣਾ ਉਹਨੇ ਕੀ ਨਹੀਂ।
ਉਹਨੂੰ ਕਹਿ ਮੈਨੂੰ ਫੋਟੋ ਭੇਜੇ, ਕਿਹਾ ਉਹਨੂੰ ਉਹਨੇ ਫੋਟੋ
ਕਿਹਾ ਸੀ ਉਹਨੂੰ, ਹੈ ਨਹੀਂ ਉਹ ਢੀਠ ਜਿਹਾ।
ਇਸ਼ਕਾਂ ਮੈਂ ਛੱਡੀਆਂ
ਮੈਂ ਭੇਜਦਾ ਫੋਟੋ, ਮੈਂ ਬਾਹਰ ਆ ਤੇ ਆ ਆਉਂਦੀ ਉਹਦੀ ਫੋਟੋ।
ਨਹੀਂ, ਉਹਨੂੰ ਕਹਿ ਫੋਟੋ ਭੇਜੇ ਤੈਨੂੰ। ਆ ਵੀ ਲੈ ਜੀ। ਪਾਸੇ ਭਾਂਡੇ ਇਕੱਠੇ ਹੋਏ ਪਏ ਨੇ।
ਮੈਂ ਤੇਰਾ ਪੇਪਰ ਹੈਗਾ ਕੱਲ?
ਆ ਵੀ ਕੌਲੀ
ਹਾਏ ਹਾਏ, ਇੰਨੇ ਭਾਂਡੇ।
ਆ ਫਤਿਹ ਲਿਆਂਦਾ, ਪਾ ਪਾ ਕੇ ਖਾਈ ਜਾਂਦਾ, ਖਾਈ ਜਾਂਦਾ। ਆ ਲੈ।
ਇਹਨੂੰ ਰਾਤੀ ਕੀ ਹੋਇਆ ਸੀ? ਆ ਗਿਆ ਸੀ ਇਹ।
ਪਤਾ ਨਹੀਂ, ਖਾ ਪੀ ਕੇ ਤਾਂ ਤੁਰਦਾ ਬਣਿਆ।
ਗੁਲਾਬ ਜਾਮੁਨ ਖਾਂਦੀ।
ਹਾਂ, ਖਾ ਕੇ ਤੁਰਦਾ ਬਣਿਆ ਮੁੜ ਕੇ।
ਅੱਛਾ ਜੀ, ਗੁਲਾਬ ਜਾਮਣ ਕਿੱਥੋਂ ਆਏ ਸੀ?
ਉਹ ਅਸੀਂ ਟੇਲਰ ਕੋ ਗਏ ਤਾਂ ਹੁੰਦੇ ਹੋਏ ਉਤਾਰ ਕਹਿੰਦਾ ਚੱਲ ਜਵਾਕਾਂ ਵਾਸਤੇ ਲੈ ਜਾਂਦੇ ਆ।
ਅੱਛਾ, ਇਹ ਤੇ ਐਂ ਭੱਜਿਆ ਆਇਆ ਜਿਵੇਂ।
ਰਬੜੀ ਵਾਲੇ,
ਕੀ
ਚਲ ਆ ਜਾ ਖੰਡ, ਰੋਟੀ ਖਾ ਕੇ ਫਿਰ ਸੌਂ ਜੀ।
ਰਬੜੀ ਵਾਲੇ।
ਕਾਦੇ ਵਾਲੇ ਫਤਿਹ?
ਰੋਟੀ ਖਾ ਕੇ ਫਿਰ ਆ ਜੀ ਮੇਰਾ ਪੁੱਤ, ਚੰਗਾ ਆ ਚਲੀਏ।
ਚੱਲ ਚਲਾ।
ਆ ਜਾ।
ਚਲੋ ਗਾਇਸ, ਚੱਲਦੇ ਆ।
ਰੋਟੀ ਖਾ ਲਓ ਪਹਿਲਾਂ।
ਅੰਮਾ ਜੀ, ਘਰ ਦਾ ਬਾਹਰਲਾ ਵਿਊ ਦਿਖਾ ਦਈਏ।
ਹਾਂਜੀ। ਕੀ ਇੱਥੇ ਲਾਈ ਇਹਨੇ? ਫਤਿਹ, ਸੌਣਾ ਕਿੱਥੇ ਪਹਿਲਾਂ ਮੈਨੂੰ ਐਂ ਦੱਸ। ਹੈ, ਸੌਣਾ ਕਿੱਥੇ ਖੰਡ?
ਉੱਥੇ
ਅੱਧੀ ਰਾਤ ਭੱਜਣਾ ਤੇ ਮੈਂ ਤਾਂ ਪੁੱਛਣੀ ਵੀ ਜੇ ਤਾਂ ਇੱਥੇ ਸੌਣਾ ਫਿਰ ਤਾਂ ਮੈਂ ਵਰਦੀ ਉਰੇ ਰੱਖਦਾ, ਸਵੇਰੇ ਪਾ ਕੇ ਮੇਰੇ ਕੋਲ ਆ ਜੀ।
ਉੱਥੇ। ਮੈਂ ਤਾਂ ਇੱਥੇ ਹੋਊਂਗਾ।
ਇੱਥੇ ਸੌਣਾ?
ਉੱਥੇ ਹੀ ਪਾਉਂਗਾ।
ਅੱਛਾ, ਉੱਥੇ ਹੀ ਪੈਣਾ ਏ।
ਆ ਦੇਖੀ, ਆ ਜਰਾਬਾਂ ਹੀ ਆ, ਬੂਟ ਨੇ ਲਾ ਕੇ ਐ ਸਿੱਟ ਤੇ ਕਿ ਦੁਬਾਰਾ ਲੋੜ ਹੀ ਨਹੀਂ ਹੈਗੀ।
ਲੈ, ਐਂ ਹੀ ਕਰਦਾ ਇਹ। ਇਹਨੂੰ ਮੈਂ ਉੱਥੋਂ ਕਹਿ ਕੇ ਜੋ ਭੇਜਿਆ ਸੀ, ਮੈਂ ਕਿਹਾ ਤੂੰ ਜਾ ਕੇ ਟੀਵੀ ਲਾ ਕੇ ਤੇ ਬਹਿ ਜੀ।
ਮੈਂ ਕਿਹੜਾ ਸਵੇਰੇ ਸਕੂਲ ਜਾਣਾ। ਫਤਿਹ,
ਆ ਜਾ, ਲਾਈਟਾਂ ਵੀ ਲਾ ਦੋ ਬਾਹਰ ਦੀਆਂ, ਮੈਨੂੰ ਚੇਤਾ ਹੀ ਭੁੱਲ।
ਚਲੋ ਅੰਮਾ, ਹੁਣ ਆਪਾਂ ਬਾਹਰਲਾ ਵਿਊ ਦਿਖਾਈਏ।
ਬਾਹਰਲਾ ਵਿਊ ਵੇਖਿਆ ਹੀ ਉਹਨਾਂ ਨੇ।
ਦੂਰ ਬਾਹਰ ਸਮੁੰਦਰ ਹੈ ਨਾ।
ਆਹੋ।
ਨਹੀਂ ਕਰਤਾ ਲੈਂਪ ਤਾਂ ਜ਼ਿਆਦਾ ਘੈਂਟ ਲੱਗਦੇ ਨੇ।
ਕੀ
ਚਲੋ ਜੀ, ਕਰਦਾ ਮੈਂ ਘਰ ਦਿਖਾਉਂਦਾ।
ਆ ਦੇਖ ਬਾਹਰ।
ਬਰੇ ਬਰੇ ਅਸੀਂ ਕੱਲ ਇੱਧਰ ਆ ਗਿਆ, ਆ ਬੁਟੀਕ ਹੋ ਗਿਆ, ਆ ਮੰਮਾ ਹੋ ਗਏ।
ਚਲ ਆ ਜਾ, ਬੁਟੀਕ ਵੇਖਿਆ ਨੀ। ਚਲ।
ਚਲੋ ਮੰਮਾ, ਅੰਮਾ ਕੜੀ ਲਿਆਂਦੇ ਆ ਰਹੇ ਨੇ।
ਕਹਿਣਾ ਅੱਜ ਕੜੀ ਬਣਾਈ ਮੈਂ, ਤੁਹਾਡੇ ਪਾ ਕੇ ਰੱਖੇ ਪਏ ਰਾਈਸ। ਪੁੱਤ, ਰੋਟੀ ਖਾ ਲੈ।
ਔਰ ਐਸਾ ਕੜੀ ਤੇ।
ਹਾਂਜੀ, ਹਿੰਦੀ ਦਾ ਆਉਂਦਾ ਪੇਪਰ?
ਚਲ ਹਾਂਜੀ ਹਾਂਜੀ।
ਹੂੰ, ਸਾਰਾ ਆਉਂਦਾ ਹੈ। ਚਲ ਆ ਜਾ ਫਿਰ, ਥੋੜਾ ਜਿਹਾ ਬਿਜ਼ੀ ਹੋ ਤੇ ਦੁਬਾਰਾ ਨਾ ਆਪਣੀ ਪੜ੍ਹਾਈ ਕਰਕੇ।
ਪਰਨੀਤ ਦੇਖੋ, ਅਜੀਬ ਬੰਦਾ ਹੈ, ਜਿੰਨਾ ਵੀ ਫੋਨ ਦੇਖੇ ਲੇਟਿਆ ਹੀ ਰਹਿੰਦਾ ਹੈ। ਦੇਖੋ ਜੀ, ਇਹਨੇ ਬੂਟ ਵੀ ਲੱਤੇ ਪਹਿਲੇ ਹੀ ਚੜ ਕੇ ਬਹਿ ਗਿਆ।
ਆ ਜਾ, ਰੋਟੀ ਪਾਈਏ।
ਚਲੋ।
ਚਲੋ ਚਲੋ।
ਐ ਤਾਂ ਰੋਟੀ ਖਾ ਕੇ ਟੀਵੀ ਦੇਖੂੰਗਾ।
ਕੋਈ ਨਾ, ਦੇਖ ਲਈ। ਪਤਾ ਆਹ ਤੁਹਾਡੇ ਚੌਲ ਨਾ ਇਹਦੇ ਚ ਪਾਏ ਨੇ ਟੋਲੇ ਚ।
ਮੈਂ ਜ਼ੁਕਾਮ ਮੈਨੂੰ ਹੋ ਰੱਖਿਆ, ਤੁਸੀਂ ਨੂਨ ਵਾਲੀ ਚੀਜ਼ਾਂ ਖਵਾ ਰਹੇ ਹੋ।
ਕੀ?
ਜ਼ੁਕਾਮ ਮੈਨੂੰ ਹੋ ਰਿਹਾ ਕਿ ਤੁਸੀਂ ਨੂਨ ਵਾਲੀ ਚੀਜ਼ਾਂ ਖਵਾ ਰਹੇ ਹੋ।
ਲੈ, ਤੇ ਲੂਣ ਵਾਲੀਆਂ ਚੀਜ਼ਾਂ ਨਾਲ ਕੀ ਹੁੰਦਾ ਜ਼ੁਕਾਮ ਤੇ ਖੰਡ?
ਮੈਂ ਭੁਜੀਆ ਵੀ ਨਹੀਂ ਖਾਦਾ ਤੁਹਾਡੇ ਲਈ, ਆਲੂ ਭੁਜੀਆ ਮੈਂ।
ਓਹੋ, ਉਹਦੇ ਨਾਲ ਪੁੱਤ ਕੁਛ ਨੀ ਹੁੰਦਾ, ਠੰਡੀਆਂ ਚੀਜ਼ਾਂ ਨਾਲ ਹੁੰਦਾ। ਆਹ ਜਿਹੜਾ ਤੁਸੀਂ ਸਾਰਾ ਦਿਨ ਤੁਹਾਨੂੰ ਮੈਂ ਕਹਿੰਨੀ ਘੜੀ ਬਹਿ ਵੀ ਜਾਇਆ ਕਰ ਰਜਾਈ ਚ, ਉਹ ਤੇ ਤੂੰ ਬਹਿੰਦਾ ਨਹੀਂ ਹੈਂ।
ਇਸਕੋ ਮਰੂਨੀ।
ਉਹਦੇ ਪਾਪਾ ਦਾ ਕੱਲ ਦਾ ਫੋਨ ਨਹੀਂ ਆਇਆ ਹੈਗਾ। ਹੈਂ? ਚੱਲ ਆ ਪੁੱਤ, ਇਹਦੇ ਕੋਲੇ ਦੇ ਵਿੱਚ ਪਾ ਤੈਨੂੰ ਕੜੀ ਹੈਂ। ਚਲ, ਚੌਲ ਦੇਖ, ਬੜੇ ਨੇ ਹੈਂ, ਬੜੇ ਨੇ।
ਰੋਟੀ ਖਾ ਨਹੀਂ ਰਹੀ, ਬੁਟੀਕ ਲੈਤੀ ਬੁਟੀਕ ਲੈਤੀ ਹੈਗੇ।
ਉਹ ਤਾਂ ਕੱਲ ਮੈਂ ਰੋਟੀ ਖਾ ਲਿਆ ਪਹਿਲਾਂ, ਮੈਂ ਉੱਧਰ ਖੜਾ ਹੋ, ਜਲਦੀ ਕਰ ਪੁੱਤ, ਕੰਮ ਕਰਨਾ ਹੈ।
ਫਿਰ ਤੋਂ ਦੇਖੋ ਜੀ, ਫਿਰ ਤੋਂ ਲੁੱਟਿਆ ਪਿਆ ਇਹ ਵੀ ਬੁਟੀਕ ਲੈਤੀ।
ਉਹ ਕੀ ਪਾਉਂਗੇ? ਨਾ ਪਾਓ, ਨਾ ਪਾਓ।
ਇਹ ਘਿਓ ਪਾਉਂਗਾ ਥੋੜਾ ਜਿਹਾ। ਕਿਉਂ ਚੰਗੀਆਂ ਚੀਜ਼ਾਂ ਨਾ ਪਾਓ? ਨਹੀਂ ਤਾਂ ਘਿਓ ਪਿਆ ਹੀ, ਇਹ ਚ ਪਾ ਲਈ ਚੰਗਾ।
ਹੁਣ ਮੈਨੂੰ ਪੱਕਾ ਤੁਸੀਂ ਘਿਓ ਪਾ ਦਿੰਦੇ ਹੋ।
ਓਹੋ ਪੁੱਤ, ਥੋੜਾ ਜਿਹਾ ਹੀ ਪਾ ਰਹੀ ਹਾਂ, ਜ਼ਿਆਦਾ ਨਹੀਂ ਪਾ ਰਹੀ।
ਅੱਜ ਵਾਲੀ ਸਬਜ਼ੀ 'ਚ ਪਾਲਾ ਘਿਓ ਸੀ।
ਥੋੜਾ ਜਿਹਾ। ਅੱਜ ਵਾਲੀ ਸਬਜ਼ੀ ਚ ਘਿਓ ਕਿੱਥੋਂ ਆ ਗਿਆ?
ਇੰਨਾ ਸੀ ਉਹ ਮੈਨੂੰ ਮੈਂ ਖੰਘ ਆਈ, ਮੈਂ ਤਾਂ ਵੀ ਸਬਜ਼ੀ ਖਾਧੀ ਨਹੀਂ।
ਪਾਇਆ ਨਹੀਂ ਖੰਡ ਅੱਜ ਵਾਲੀ ਸਬਜ਼ੀ ਦਾ ਘਿਓ।
ਕੁਝ ਚੱਜ ਦਾ ਬਣਾ ਕੇ ਦਿਆ ਕਰ, ਅੱਜ ਆਹ ਭੇਜੋ।
ਆ ਹੁਣ ਤੁਹਾਡੀ ਫੇਵਰੇਟ ਤਾਂ ਬਣਾਈਏ।
ਸਵੇਰੇ ਵੀ ਆਹੀ ਭੇਜੋ।
ਸਵੇਰੇ ਇਹੀ ਭੇਜਾਂ ਕਿ ਸਵੇਰੇ ਕੀ ਭੇਜਾਂ?
ਉਹ ਫਿਰ ਤੋਂ ਆ ਗਏ ਬੁਟੀਕ ਵਾਲੀ ਆਂਟੀ।
ਸਵੇਰੇ ਤੈਨੂੰ ਨੀ ਸਕੂਲ, ਸਵੇਰੇ ਤੈਨੂੰ ਵੀ ਨੀ ਸਕੂਲ ਭੇਜਣਾ।
ਕਿਉਂ?
ਹੋਰ ਘਰੇ ਪੋਚੇ ਪੂਚੇ ਲਾਉਣ ਵਾਲੇ ਤੇ ਬਹੁਤ ਆ।
ਕਿਉਂ? ਹਾਂ, ਆ ਫਿਰ ਤੋਂ ਆ ਗਈ।
ਆਪਣੀਆਂ ਇੰਨੀਆਂ ਕੋਲੀਆਂ ਤੇ ਉਧਰ ਪਈਆਂ, ਇੱਥੇ ਭਾਂਡੇ ਲੱਭਣ ਦੇ।
ਆ ਫਿਰ ਤੋਂ ਆ ਗਿਆ ਜੀ ਬੁਟੀਕ ਵਾਲੀ ਆਂਟੀ ਦਾ ਮੁੰਡਾ। ਦੇਖੋ ਜੀ, ਹੁਣ ਉਧਰ ਮੂੰਹ ਕਰਕੇ ਹੱਸਦਾ ਜੀ। ਹੁਣ ਬੰਦਾ ਕੀ ਕਵੇ ਇਹਨੂੰ? ਦੇਖੋ ਜੀ, ਜਿੱਧਰ ਜਾਂਦਾ ਵਾ ਉੱਧਰ ਹੀ ਮੂੰਹ ਕਰ ਲੈਂਦਾ। ਆਪਣੇ ਵੱਲ ਕਰ ਲਿਆ ਪਹਿਲੇ ਹੀ ਮੱਝ ਕਰੋ। ਦੇਖੀ ਕਿੰਨਾ ਹਰਾਮੀ ਹੈ।
ਨਹੀਂ, ਠੀਕ ਹੀ ਹੈ, ਜ਼ਿਆਦਾ ਕੱਚੇ ਨਹੀਂ ਰਹਿਣ ਨੂੰ ਜ਼ਿਆਦਾ ਟੇਸਟ ਆਉਂਦਾ।
ਕੱਲੇ ਕੱਲੇ ਨਹੀਂ ਹੋਣੀ ਚਾਹੀਦਾ।
ਅੱਜ ਫਿਰ ਤੋਂ ਆਇਆ ਬੁਟੀਕ ਵਾਲੀ ਆਂਟੀ ਦਾ ਮੁੰਡਾ।
ਚੱਲ ਫਤਿਹ, ਕੋਈ ਨਹੀਂ, ਮਟਰ ਪਏ, ਸਵੇਰੇ ਬਣਾ ਲਾਂਗੇ। ਫਤਿਹ ਆ ਜਾ। ਆ ਇੱਥੇ ਹੀ ਰਹਿ ਗਿਆ ਪੁੱਤ। ਚਲ ਆ ਜਾ, ਪਹਿਲਾਂ ਰੋਟੀ ਖਾ ਲਓ ਹੁਣ।
ਇਹ ਤੂੰ ਪਾ ਲਈ ਆ।
ਲੈ ਮੇਰਾ ਪੁੱਤ।